ਅਜਿਹੇ ਲੋਕ ਵੀ ਨੇ ਜੋ ਫੀਲਡ ਦੇ ਵਿੱਚ ਜੋ ਟ੍ਰੈਂਡ ਸੈਟਰ ਨੇ। ਅੱਜ ਜੋ ਟ੍ਰੈਂਡ ਚੱਲ ਰਿਹਾ, ਉਹਨਾਂ ਨੂੰ ਸੈੱਟ ਕਰਨ ਦੇ ਪਿੱਛੇ ਕਈ ਵੱਡੇ ਨਾਮ, ਵੱਡੇ ਚਿਹਰੇ ਵੀ ਨੇ। 2011-12 ਤੋਂ moto vlogging, ਆਪਾਂ ਅੱਜ ਦੇ ਟਾਈਮ ਦੇ ਵਿੱਚ ਜੋ ਵਰਡ ਯੂਜ਼ ਕਰੀਏ, ਤੁਸੀਂ ਪਹਿਲਾਂ ਹੀ ਬਾਈਕ ਤੇ ਰਾਈਡ ਕਰਕੇ ਦੁਨੀਆ ਘੁੰਮ ਕੇ ਬੈਠੇ ਹੋ।
ਟ੍ਰੇਨ 'ਚ ਜੋ ਜਾਂਦਾ ਹੁੰਦਾ ਇੱਥੇ ਦੇਖਦਾ ਸਟੇਸ਼ਨ ਦੇ ਉੱਪਰ ਲਿਖਿਆ ਹੁੰਦਾ ਕਸ਼ਮੀਰ ਸੇ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ।
ਜੀ।
ਤਾਂ ਮੈਂ ਉਹਨੂੰ ਮੋਟੋ ਲੈ ਕੇ ਦੇਖਿਆ ਵੀ ਆਪਾਂ ਨੂੰ ਘੁੰਮਣਾ ਚਾਹੀਦਾ ਦੇਸ਼ ਨੂੰ। ਅੱਜ ਕੱਲ੍ਹ ਰੋਡ ਵਧੀਆ ਬਣੇ ਆ, ਜਾਈ ਜਾਂਦਾ ਬੰਦਾ।
ਹੂੰ
ਥੋੜ੍ਹੀ ਬਹੁਤ ਦਿੱਕਤਾਂ ਆਉਂਦੀ ਹੈ, ਜਿਵੇਂ ਜੰਮੂ ਰਸਤੇ ਗਏ ਤਾਂ ਸਾਡਾ ਥੋੜ੍ਹਾ ਐਕਸੀਡੈਂਟ ਹੋ ਗਿਆ, ਉੱਧਰ ਰੋਡ ਨਵੇਂ ਬਣਦੇ ਪਏ ਸੀਗੇ।
ਹੂੰ
ਚਲੋ ਇੰਡੀਆ ਟੂਰ ਲਾਇਆ ਜੀ, ਕਾਫੀ ਘੱਟੋ ਘੱਟ 2-4 ਹਜ਼ਾਰ ਬੰਦਿਆਂ ਨੰਬਰ ਤਾਂ ਮਿਲ ਹੀ ਜਾਂਦੇ ਆ।
ਜੀ
ਵੈਸੇ ਮੈਡਮ ਮੈਂ ਆਪਣੀ ਸਟੋਰੀ ਵੀ ਲਿਖੀ ਹੈ ਜੀ, ਇੱਕ ਬੁੱਕ ਬਣਾਈ ਹੈ, ਘੱਟੋ ਘੱਟ 50 ਪੇਜ ਦੀ ਹੋਣੀ ਹੈ।
ਜੀ।
ਜੋ ਮੇਰਾ 20 ਡੇ ਦਾ ਟੂਰ ਹੈ ਉਹ ਸਾਰਾ ਉਹਦੇ ਵਿੱਚ ਸਬਮਿਟ ਕੀਤਾ ਹੈ।
ਜੀ ਜੀ।
ਔਰ ਪੰਜਾਬ ਟੂਰ ਦੀ ਇੱਕ ਅਲੱਗ ਬਣਾਈ ਹੈ, ਪਿਕਚਰਾਂ ਸਾਰਾ ਕੁਝ ਪਿਆ ਜੋ ਮੈਂ ਕਰਕੇ ਆਇਆ। ਮੇਰੀ ਸ਼ੁਰੂ ਤੋਂ ਹੀ ਮੈਂ ਇੱਕ ਕਮਾਓ ਰੱਜ ਕੇ, ਖਾਓ ਰੱਜ ਕੇ, ਘੁੰਮੋ ਵੀ ਰੱਜ ਕੇ ਜੀ। ਮੈਂ ਪਹਿਲਾਂ ਹਾਕੀ ਪਲੇਅਰ ਰਿਹਾ ਜੀ, ਮੈਂ ਸਕੂਲ ਦੇ ਹਾਕੀ ਖੇਡਦਾ ਰਿਹਾ ਜੀ, ਅਤੇ ਉਹ ਮੈਂ ਹਾਕੀ ਖੇਡੀ, ਡਿਸਟ੍ਰਿਕਟ ਭਿਵਾਨੀ ਪੜ੍ਹ ਕੇ ਆਇਆ।
ਓਕੇ। ਹੂੰ
ਮੇਰੇ ਕੋਲ NCC ਦੇ 3 ਸਰਟੀਫਿਕੇਟ ਹੈ ਜੀ, ABC ਉਹ ਵੀ ਹੈ ਜੀ। ਔਰ ਹਰਿਆਣੇ ਦੇ ਅੰਦਰ ਇੱਕ ਸਟੇਟ ਅਵਾਰਡ ਮਿਲਦਾ ਹੈ ਭਾਰਤ ਸਕਾਊਟਸ ਐਂਡ ਗਾਈਡ, ਉਹ ਸਲੂਟ ਵੀ 3 ਉਂਗਲਾਂ ਨਾਲ ਮਾਰਦੇ ਆ ਜੀ, ਸਕਾਊਟਸ ਕਹਿੰਦੇ ਉਹਨੂੰ।
ਜੀ ਜੀ
ਉਹਦੀ ਮੈਂ ਸ਼ਿਮਲਾ ਟ੍ਰੇਨਿੰਗ ਕਰਕੇ ਆਇਆ 10 ਦਿਨ ਵਾਸਤੇ, ਉਹ ਮੇਰੇ ਕੋਲ ਨਾ ਸਟੇਟ ਅਵਾਰਡ ਹੈ ਜੀ।
ਜੀ
ਰਾਸ਼ਟਰਪਤੀ ਬਲੇਜ਼ਰ ਦਿੰਦੇ ਆ, ਮੇਰਾ ਸਿਲੈਕਸ਼ਨ ਸੀ ਉਹਦੇ ਵਿੱਚ, ਪਰ ਮੇਰੇ ਮੈਟ੍ਰਿਕ ਦੇ ਪੇਪਰ ਕਰਕੇ ਮੈਂ ਜਾ ਨਹੀਂ ਸਕਿਆ। ਆਰਮੀ ਦਾ ਲੈਟਰ ਆਇਆ, ਜੁਆਇਨ ਲੈਟਰ ਮੈਨੂੰ, ਅਤੇ ਮੈਂ ਇੱਥੇ ਬਜਾਜ ਸਰਵਿਸ ਕਰਦਾ ਪਿਆ ਸੀ, ਉਦੋਂ ਫੋਨ ਦੀ ਫੈਸਿਲਿਟੀ ਨਹੀਂ ਸੀਗੀ।
ਜੀ। ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24। Moto vlogging ਦਾ ਜ਼ਮਾਨਾ ਹੈ, ਯੂਟਿਊਬਰਸ ਬਥੇਰੇ ਨੇ ਜੋ ਕਿ bike ride ਕਰਦੇ ਨੇ ਤੇ ਆਪਣੀ ਬਲੌਗਿੰਗ ਦੀ ਵੀਡੀਓ YouTube ਤੇ ਅਪਲੋਡ ਕਰਦੇ ਨੇ। ਖੈਰ, ਇਹ ਤਾਂ ਨਵਾਂ ਜ਼ਮਾਨਾ ਹੈ, ਲੇਕਿਨ ਕਈ ਅਜਿਹੇ ਲੋਕ ਵੀ ਨੇ ਜੋ ਫੀਲਡ ਦੇ ਵਿੱਚ ਜੋ ਟ੍ਰੈਂਡ ਸੈਟਰ ਨੇ। ਅੱਜ ਜੋ ਟ੍ਰੈਂਡ ਚੱਲ ਰਿਹਾ, ਉਹਨਾਂ ਨੂੰ ਸੈੱਟ ਕਰਨ ਦੇ ਪਿੱਛੇ ਕਈ ਵੱਡੇ ਨਾਮ, ਵੱਡੇ ਚਿਹਰੇ ਵੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਗੁਰਮੀਤ ਸਿੰਘ ਜੀ ਦਾ, ਫੇਰ ਗੱਲਬਾਤ ਕਰਾਂਗੇ। ਕੀ ਹਾਲ ਚਾਲ?
ਠੀਕ ਹੈ ਜੀ।
ਸਰ? ਮਤਲਬ 2011-12 ਤੋਂ moto vlogging, ਆਪਾਂ ਅੱਜ ਦੇ ਟਾਈਮ ਦੇ ਵਿੱਚ ਜੋ ਵਰਡ ਯੂਜ਼ ਕਰੀਏ, ਤੁਸੀਂ ਪਹਿਲਾਂ ਹੀ ਬਾਈਕ ਤੇ ਰਾਈਡ ਕਰਕੇ ਦੁਨੀਆ ਘੁੰਮ ਕੇ ਬੈਠੇ ਹੋ।
ਇਹ ਹੈ ਜੀ ਇੱਕ ਜਿਵੇਂ ਸੁਪਨਾ ਹੀ ਹੁੰਦਾ ਹੈ ਬੰਦੇ ਦਾ ਵੀ ਮੈਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਾਣਾ ਹੈ।
ਜੀ।
ਅਤੇ ਮੈਂ ਟ੍ਰੇਨ 'ਚ ਜੋ ਜਾਂਦਾ ਹੁੰਦਾ ਇੱਥੇ ਦੇਖਦਾ ਸਟੇਸ਼ਨ ਦੇ ਉੱਪਰ ਲਿਖਿਆ ਹੁੰਦਾ ਕਸ਼ਮੀਰ ਸੇ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ।
ਜੀ।
ਤਾਂ ਮੈਂ ਉਹਨੂੰ ਮੋਟੋ ਲੈ ਕੇ ਦੇਖਿਆ ਵੀ ਆਪਾਂ ਨੂੰ ਘੁੰਮਣਾ ਚਾਹੀਦਾ ਦੇਸ਼ ਨੂੰ।
ਹੂੰ
ਤਾਂ ਫਿਰ ਮੈਂ ਇੱਕ ਪਲਾਨ ਬਣਾਇਆ ਵੀ ਆਪਾਂ ਕਸ਼ਮੀਰ ਤੋਂ ਕੰਨਿਆ ਕੁਮਾਰੀ 'ਤੇ ਬਾਈਕ 'ਤੇ ਜਾਣਾ ਹੈ।
ਜੀ।
ਤਾਂ ਬਸ ਐਸਾ ਹੀ ਸਮਾਂ ਬਣਿਆ, ਅਸੀਂ 11 ਦੇ ਲੱਖ ਕਸ਼ਮੀਰ ਤੋਂ ਕੰਨਿਆ ਕੁਮਾਰੀ ਬਾਈਕ 'ਤੇ ਵਿਜ਼ਿਟ ਕੀਤਾ, ਜਿਹਦੇ ਵਨ ਸਾਈਡ 20 20 ਡੇਜ਼ ਲੱਗੇ ਜੀ।
ਜੀ ਜੀ।
18 ਮਈ ਨੂੰ ਯਾਤਰਾ ਸ਼ੁਰੂ ਕੀਤੀ ਔਰ 5 ਜੂਨ ਨੂੰ ਅਸੀਂ, ਮੈਨੂੰ ਲੱਗਦਾ ਯਾਦ ਹੈ ਤਾਂ, ਕੰਨਿਆ ਕੁਮਾਰੀ ਪਹੁੰਚ ਗਏ ਸੀਗੇ ਜੀ।
ਲੇਕਿਨ ਬਾਈਕ ਦੇ ਉੱਪਰ ਸਫ਼ਰ ਕਰਨਾ, ਬੇਸ਼ੱਕ ਨੌਜਵਾਨ ਖੂਨ ਹੈ, ਸਾਰੇ ਬਹੁਤ ਜ਼ਿਆਦਾ ਮਤਲਬ ਐਕਸਾਈਟਿਡ ਵੀ ਹੁੰਦੇ ਆ ਕਰਨ ਨੂੰ, ਬਲੌਗਸ ਬਣਾਉਣ ਨੂੰ, ਕੰਟੈਂਟ ਬਣਾਉਣ ਨੂੰ, ਲੇਕਿਨ ਪ੍ਰੋਬਲਮਸ ਕੀ ਕੀ ਕੁਝ ਫੇਸ ਕੀਤੀ ਹੈ ਉਸ ਟਾਈਮ ਮੈਂ?
ਨਹੀਂ, ਚਲੋ ਪ੍ਰੋਬਲਮ ਤਾਂ ਕੋਈ ਨਹੀਂ ਜੀ। ਚਲੋ ਬੰਦਾ ਅੱਜ ਕੱਲ੍ਹ ਰੋਡ ਵਧੀਆ ਬਣੇ ਆ, ਜਾਈ ਜਾਂਦਾ ਬੰਦਾ।
ਹੂੰ
ਥੋੜ੍ਹੀ ਬਹੁਤ ਦਿੱਕਤਾਂ ਆਉਂਦੀ ਹੈ, ਜਿਵੇਂ ਜੰਮੂ ਰਸਤੇ ਗਏ ਤਾਂ ਸਾਡਾ ਥੋੜ੍ਹਾ ਐਕਸੀਡੈਂਟ ਹੋ ਗਿਆ, ਉੱਧਰ ਰੋਡ ਨਵੇਂ ਬਣਦੇ ਪਏ ਸੀਗੇ।
ਹੂੰ
MP ਵਿੱਚ ਗਏ, ਉੱਥੇ ਥੋੜ੍ਹਾ ਜਿਹਾ ਸਾਨੂੰ ਦਿੱਕਤ ਆਈ, ਬਾਈਕ ਸਾਡਾ ਖਰਾਬ ਹੋ ਗਿਆ ਸੀਗਾ। ਬਾਕੀ ਇੱਕ ਦੋ ਛੋਟੇ ਮੋਟੇ ਐਸੇ ਐਕਸੀਡੈਂਟ ਹੋਏ, ਬਾਕੀ ਬਹੁਤ ਵਧੀਆ ਟੂਰ ਰਿਹਾ ਜੀ, ਕੋਈ ਦਿੱਕਤ ਨਹੀਂ ਆਈ ਜੀ।
ਮਤਲਬ ਮਨ ਦਾ ਜੋ ਸੀ ਉਹ ਚਾਅ ਵੀ ਪੂਰਾ ਹੋ ਗਿਆ, ਨਾਲੇ ਇੰਨੀ ਪ੍ਰਸਿੱਧੀ ਵੀ ਮਿਲ ਗਈ, ਕਿਉਂਕਿ ਜਦ ਤੁਸੀਂ ਕੀਤਾ ਸ਼ੁਰੂ, ਉਸ ਤੋਂ ਬਾਅਦ ਮੈਂ ਜਿੰਨੇ ਅਵਾਰਡਸ ਦੇਖ ਰਹੀ ਹਾਂ, ਤੁਹਾਨੂੰ ਸਨਮਾਨ ਇੰਨੇ ਮਿਲੇ।
ਹਾਂਜੀ, ਉਹ ਤਾਂ ਜੀ ਦੇਖੋ ਜਿੱਥੇ ਜਾਂਦੇ ਹੀ ਉਹਨਾਂ ਨੇ ਸਾਨੂੰ ਕੰਪਨੀਆਂ ਸਨਮਾਨ ਕੀਤੇ ਆ, ਗੁਰੂ ਘਰ ਰੁਕੇ ਆ, ਸਾਰੇ ਤੁਸੀਂ ਪੜ੍ਹ ਹੀ ਲਏ ਆ।
ਜੀ।
ਮੈਂ ਕੁਛ ਪਹਿਲਾਂ ਕੰਪਨੀ ਵੱਲੋਂ ਹੀ ਵਿਜ਼ਿਟ ਕੀਤਾ ਜੀ ਮੇਰਾ। ਮੈਂ ਟ੍ਰੇਨਿੰਗਾਂ ਕੀਤੀਆਂ 2 ਸਟ੍ਰੋਕ ਦੀਆਂ, 4 ਸਟ੍ਰੋਕ ਦੀਆਂ ਕੀਤੀਆਂ ਜੀ।
ਜੀ।
ਹੁਣ ਮੈਂ ਪੂਨੇ ਜਾ ਕੇ ਆਇਆ ਜੀ ਗਲਫ ਕੰਪਨੀ ਵੱਲੋਂ, ਔਰ ਕਿਆ ਕਹਿੰਦੇ ਹਨ NGK ਵੱਲੋਂ ਗੁੜਗਾਵਾਂ ਵੀ ਮੈਂ ਵਿਜ਼ਿਟ ਕਰਕੇ ਆਇਆ ਜੀ।
ਹੂੰ
ਇਹਦਾ ਕੰਪਨੀ ਵੱਲੋਂ ਕਿਤੇ ਕਿਤੇ ਟੂਰ ਕੱਢਦੇ ਰਹੀਦਾ।
ਜੀ
ਉਹਦੇ ਬਾਅਦ ਮੈਂ 12 'ਚ ਪੰਜਾਬ ਟੂਰ ਵੀ ਕੱਢਿਆ ਜੀ, ਆਲ ਓਵਰ ਪੰਜਾਬ, ਲੁਧਿਆਣਾ ਤੋਂ ਲੈ ਕੇ ਔਰ ਲੁਧਿਆਣਾ ਤੋਂ ਵਾਪਿਸ ਜਿਵੇਂ ਇੱਧਰ ਅਨੰਦਪੁਰ ਸਾਹਿਬ ਹੁੰਦੇ, ਅੰਮ੍ਰਿਤਸਰ, ਬਠਿੰਡਾ, ਪਟਿਆਲਾ, ਫਿਰ ਫਤਿਹਗੜ੍ਹ ਸਾਹਿਬ ਹੋ ਕੇ ਲੁਧਿਆਣਾ ਆਏ ਹਾਂ। ਉਹ ਵੀ ਸਾਡਾ 5 ਦਿਨ ਦਾ ਟੂਰ ਸੀਗਾ।
ਜੀ ਜੀ।
ਤੇ ਦੋ ਟੂਰ ਮੈਂ ਬਾਈਕ ਦੇ ਉੱਪਰ ਨਿਕਾਲੇ ਆ, ਜਿਹੜੇ ਬਾਈਕ ਤੇ ਵਿਜ਼ਿਟ ਕੀਤਾ ਜੀ।
ਅੱਛਾ, ਇੱਕ ਚੀਜ਼ ਇਹ ਵੀ ਹੈ ਨਾ ਕਿ ਜਦ ਆਪਾਂ ਹੌਲੀ ਹੌਲੀ ਫੇਮਸ ਹੋਣਾ ਸ਼ੁਰੂ ਹੋ ਜਾਂਦੇ ਆ ਤੇ ਫਿਰ ਅੱਗੇ ਕਿਸ ਤਰ੍ਹਾਂ ਦਾ ਉਹ ਹੁੰਦਾ ਫੇਸ?
ਚਲੋ ਇਹ ਵੀ ਕੰਪਨੀਆਂ ਸਾਨੂੰ ਸੱਦਦੀਆਂ, ਜਾਈਦਾ, ਹੁਣ ਵੀ ਕੰਪਨੀਆਂ ਮੀਟਿੰਗਾਂ ਜਾਈਦਾ, ਸਾਨੂੰ ਕੋਈ ਨੌਲੇਜ ਮਿਲਦੀ ਹੈ ਆਪਣੇ ਕੰਮ ਬਾਰੇ। ਜਿਵੇਂ ਅਸੀਂ ਪਹਿਲਾਂ 2 ਸਟ੍ਰੋਕ ਦਾ ਕੰਮ ਕਰਦੇ ਸੀ, ਫਿਰ 4 ਸਟ੍ਰੋਕ ਦਾ ਕੰਮ ਆ ਗਿਆ ਜੀ, ਹੁਣ BS6 ਗੱਡੀ ਆ ਗਈ, ਇਲੈਕਟ੍ਰੋਨਿਕ ਗੱਡੀ ਆ ਗਈਆਂ। ਜਿਵੇਂ ਕੰਪਨੀਆਂ ਜੁੜੇ ਹਾਂ ਤੇ ਵਿਜ਼ਿਟ ਕਰਦੇ ਹੋਏ ਕੰਪਨੀਆਂ ਸਾਨੂੰ ਸਿੱਖਣ ਨੂੰ ਹੀ ਮਿਲਦਾ ਜੀ, ਤੇ ਉਹ ਸਿੱਖਣਾ ਸਾਡਾ ਕੰਮ ਵੱਧ ਜਾਂਦਾ ਜੀ।
ਜੀ। ਜੀ।
ਸਾਨੂੰ ਅਸੀਂ ਨਵੇਂ ਜੈਸੇ 2 ਸਟ੍ਰੋਕ ਦਾ ਕੰਮ ਕਰਦੇ, ਸਕੂਟਰ ਦਾ ਕਰਦੇ ਸੀਗੇ, ਫਿਰ 4 ਸਟ੍ਰੋਕ।
ਹੂੰ
ਅਸੀਂ ਜੋ ਦੁਕਾਨ ਪਾਈ 2 ਸਟ੍ਰੋਕ ਦਾ ਜ਼ਮਾਨਾ ਸੀਗਾ ਜੀ, 2000 ਦੁਕਾਨ ਪਾਈ, ਫਿਰ 4 ਸਟ੍ਰੋਕ ਦਾ ਜ਼ਮਾਨਾ, ਅਸੀਂ ਇੱਥੋਂ ਹੀ ਸਿੱਖਿਆ ਜੀ ਕੰਮ।
ਜੀ ਜੀ।
ਅਸੀਂ ਵਿਜ਼ਿਟ ਕਰਦੇ ਰਹੇ ਹਾਂ, ਕੰਪਨੀਆਂ ਜਾਂਦੇ ਰਹੇ ਹਾਂ। ਫਿਰ 4 ਸਟ੍ਰੋਕ ਬਾਅਦ ਹੁਣ BS6 ਗੱਡੀ ਆ ਗਈ, ਇਲੈਕਟ੍ਰੋਨਿਕ ਗੱਡੀ ਆ ਗਈਆਂ। ਤਾਂ ਜਿਵੇਂ ਜਿਵੇਂ ਆਪਾਂ ਫੀਲਡ ਵਿੱਚ ਜਾਂਦੇ ਹਾਂ, ਸਾਨੂੰ ਕੁਛ ਸਿੱਖਣ ਨੂੰ ਮਿਲਦਾ ਜੀ।
ਜੀ।
ਹਰ ਕੰਪਨੀ ਤੋਂ ਸਿੱਖਣ ਨੂੰ ਮਿਲਦਾ, ਤੇ ਸਾਡੀ ਨਾਲੇ ਅੱਗੇ ਤਰੱਕੀ ਹੁੰਦੀ ਜਾਂਦੀ ਹੈ ਜੀ।
ਫੈਨਸ ਮਿਲੇ ਅੱਗੇ, ਕਿੱਦਾਂ ਦਾ ਐਕਸਪੀਰੀਅੰਸ ਹੈ?
ਹਾਂ, ਫੈਂਸਾਂ ਚਲੋ ਇੰਡੀਆ ਟੂਰ ਲਾਇਆ ਜੀ ਕਾਫੀ, ਘੱਟੋ ਘੱਟ 2-4 ਹਜ਼ਾਰ ਬੰਦਿਆਂ ਨੰਬਰ ਤਾਂ ਮਿਲ ਹੀ ਜਾਂਦੇ ਆ।
ਜੀ।
ਵੈਸੇ ਮੈਡਮ ਮੈਂ ਆਪਣੀ ਸਟੋਰੀ ਵੀ ਲਿਖੀ ਹੈ ਜੀ, ਇੱਕ ਬੁੱਕ ਬਣਾਈ ਹੈ, ਘੱਟੋ ਘੱਟ 50 ਪੇਜ ਦੀ ਹੋਣੀ ਹੈ।
ਜੀ।
ਜੋ ਮੇਰਾ 20 ਡੇ ਦਾ ਟੂਰ ਹੈ, ਉਹ ਸਾਰਾ ਉਹਦੇ ਵਿੱਚ ਸਬਮਿਟ ਕੀਤਾ ਹੈ।
ਜੀ। ਜੀ।
ਔਰ ਪੰਜਾਬ ਟੂਰ ਦੀ ਇੱਕ ਅਲੱਗ ਬਣਾਈ ਹੈ, ਪਿਕਚਰਾਂ ਸਾਰਾ ਕੁਝ ਪਿਆ ਜੋ ਮੈਂ ਕਰਕੇ ਆਇਆ।
ਜੀ।
ਉਹ ਵੀ ਕਦੇ ਮੌਕਾ ਲੱਗੂਗਾ ਤੁਹਾਨੂੰ ਹੀ ਬਣਾਵਾਂਗੇ ਜੀ ਸਾਰਾ।
ਸਟੋਰੀ ਆਪ ਬਣਾਈ ਹੈ, ਆਪ ਲਿਖੀ, ਆਪਣਾ ਐਕਸਪੀਰੀਅੰਸ ਹੈ ਤੇ ਮੈਂ
ਨਹੀਂ, ਬਣਾਈ ਨਹੀਂ, ਜੋ ਸਾਡਾ ਐਕਸਪੀਰੀਅੰਸ ਸੀਗਾ 20 ਦਿਨਾਂ ਦਾ, ਵੀ ਜਿਵੇਂ ਤੁਹਾਨੂੰ ਦੱਸਿਆ ਵੀ ਜੰਮੂ ਇੱਕ ਜਾ ਰਹੇ ਸੀ, ਰੋਡ ਬਣਦਾ ਸੀ, ਸਾਡਾ ਮੋਟਰਸਾਈਕਲ ਖਰਾਬ ਹੋ ਗਿਆ ਜਾਂ ਗਿਰ ਗਏ ਅਸੀਂ, ਸਾਡੇ ਪੈਰ 'ਤੇ ਮੋਚ ਆ ਗਈ।
ਐਕਸਪੀਰੀਅੰਸ ਉਹੀ। ਹੂੰ
ਇਹ ਜੋ ਸਾਰੀ ਸਟੋਰੀ ਉਹਦੇ ਅੰਦਰ ਬਣੀ ਹੈ, ਮੈਂ ਜੋ ਰਾਈਟ ਹੈ, ਜੋ ਸਹੀ ਹੋਇਆ, ਉਹ ਹੀ ਸਾਰਾ ਲਿਖਿਆ ਜੀ 20 ਡੇਜ਼ ਦੇ ਅੰਦਰ।
ਜੀ।
ਉਹ ਮੇਰੇ ਕੋਲ ਬੁੱਕ ਪਈ ਹੈ, ਤੁਹਾਨੂੰ ਮੌਕਾ ਲੱਗੇ ਕਦੇ ਤੁਹਾਨੂੰ ਦਿਖਾਵਾਂਗਾ ਮੈਂ।
ਬੁੱਕ ਤਾਂ ਆਪਾਂ ਦੇਖਾਂਗੇ, ਲੇਕਿਨ ਕਹਾਣੀ ਜੇ ਆਪਾਂ ਕਹਿ ਦਈਏ ਕਿ ਲਾਈਫ ਨੂੰ ਖੋਲ ਕੇ ਰੱਖਿਓ ਇੱਕ ਵਾਰੀ ਵਿਊਅਰਸ ਦੇ ਸਾਹਮਣੇ।
ਕੈਮਰਾ ਪਰਸਨ ਨੂੰ ਵੀ ਕਹੂੰਗੀ ਕਿ ਫੋਕਸ ਰੱਖਿਓ ਸਰ।
ਇੱਦਾਂ ਹੈ ਜੀ, ਦੇਖੋ ਇੰਨੇ ਲੰਮੇ ਟੂਰ 'ਚ ਕਹਾਣੀਆਂ ਤਾਂ ਬਹੁਤ ਬਣ ਜਾਂਦੀਆਂ ਹੈ। ਪਰ ਹਾਂ, ਤੁਹਾਨੂੰ ਦੱਸਣ ਲੱਗਾ, ਇੱਕ ਟੂਰ ਇਹ ਹੈ ਵੀ ਜਦੋਂ ਅਸੀਂ ਜੰਮੂ ਪਹੁੰਚੇ ਨਾ ਜੀ, ਤਾਂ ਜੰਮੂ ਥੋੜ੍ਹਾ ਆਰਮੀ ਏਰੀਆ ਕਰਕੇ ਸਾਨੂੰ ਉਹਨਾਂ ਕਿਹਾ ਵੀ ਤੁਸੀਂ 7:30 ਅੱਠ ਵਜੇ ਤੱਕ ਪਹੁੰਚ ਜਿਓ ਉੱਥੇ।
ਇੱਕ ਅੱਧੀ, ਇੱਕ ਅੱਧੀ।
ਸਾਡਾ bike accident ਹੋਣ ਕਰਕੇ ਅਸੀਂ ਜੰਮੂ ਦੇ ਅੰਦਰ ਹੀ ਸੀਗੇ ਅਤੇ ਅਸੀਂ ਉੱਥੇ ਪਹੁੰਚ ਨਹੀਂ ਸਕੇ ਜਿੱਥੇ ਸਾਡਾ ਸਟੇਅ ਸੀਗਾ, ਜਿੱਥੇ ਸਾਨੂੰ ਕੰਪਨੀ ਨੇ ਬੁਲਾਇਆ ਸੀਗਾ।
ਜੀ।
ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇੱਕ ਪਹਿਲੇ ਗੁਰਦੁਆਰਾ ਸਾਹਿਬ ਹੀ ਰੁਕ ਜਾਣਾ ਉੱਥੇ ਅਤੇ ਅਸੀਂ ਤੁਹਾਨੂੰ ਸਵੇਰੇ ਆ ਕੇ ਉੱਥੋਂ ਪਿਕ ਕਰ ਲਾਂਗੇ, ਕਿਉਂਕਿ ਸਾਡੇ ਇੱਥੇ ਮੋਬਾਈਲ ਵੀ ਨਹੀਂ ਚੱਲਦੇ ਜੰਮੂ ਵਗੈਰਾ। ਅਸੀਂ, ਮੈਨੂੰ ਯਾਦ ਹੈ, 12:30 ਵਜੇ ਗੁਰਦੁਆਰਾ ਸਾਹਿਬ ਪਹੁੰਚੇ ਅਸੀਂ ਰਾਤ, ਅਤੇ ਰੋਟੀ ਵੀ ਅਸੀਂ ਖਾਣੀ ਸੀਗੀ ਅਤੇ ਖਾਣ ਦਾ ਕੋਈ ਨਹੀਂ, ਉੱਥੇ ਗੁਰਦੁਆਰਾ ਸਾਹਿਬ ਲਾਈਟ ਨਹੀਂ ਆਉਂਦੀ ਸੀਗੀ ਅਤੇ ਸੰਗਤ ਕੋਈ ਬਾਹਰ ਬੈਠੀ ਵੀ ਜਾ ਕੇ ਬੈਠ ਕੇ ਦੱਸਿਆ ਵੀ ਤੇ ਇੰਡੀਆ ਟੂਰ 'ਤੇ ਸਵੇਰੇ ਯਾਤਰਾ ਕਰਨੀ ਜੰਮੂ ਤੋਂ, ਅਤੇ ਐਂ ਕਿ ਸਾਡਾ bike accident ਹੋ ਗਿਆ, ਸਾਨੂੰ ਬੰਦੇ ਮਿਲ ਨਹੀਂ ਸਕੇ, ਤਾਂ ਹੁਣ ਹੀ ਰਾਤ ਇੱਥੇ ਰਹਿਣਾ।
ਹੂੰ ਹੂੰ
ਉਹਨੇ ਚਲੋ ਰਹਿਣ ਨੂੰ ਦਿੱਤਾ। ਜੋ ਮੇਨ ਗੱਲ ਦੱਸਣ ਲੱਗਿਆ ਵੀ ਉਹਨੇ ਰਾਤ ਸਾਨੂੰ 1 ਵਜੇ ਬੰਦੇ ਰੋਟੀਆਂ ਬਣਾ ਕੇ ਖਵਾਈਆਂ ਜੀ ਰਾਤ। ਮਤਲਬ ਹੋਟਲ ਹੀ ਬੰਦ ਸੀਗੇ, ਲੈ ਕੇ ਗਏ, ਪੇਮੈਂਟ ਨਹੀਂ ਮਿਲੀ, ਤੇ ਉਹਨੇ ਘਰੋਂ ਬਣਾ ਕੇ ਸਾਨੂੰ ਰਾਤ ਇੱਕ ਰੋਟੀਆਂ ਖਵਾਈਆਂ, ਫਿਰ ਸਵੇਰੇ ਉੱਥੋਂ ਯਾਤਰਾ ਸ਼ੁਰੂ ਕੀਤੀ।
ਜੀ।
ਇਹ ਜਿਹੇ ਛੋਟੇ ਛੋਟੇ ਐਕਸੀਡੈਂਟ ਹੁੰਦੇ ਰਹਿੰਦੇ ਆ, ਜਿਵੇਂ ਯੂਪੀ ਦੱਸਿਆ ਵੀ ਗਿਰ ਗਏ ਸੀ, ਉੱਥੇ ਬੰਦੇ ਸਾਡੀ ਹੈਲਪ ਕੀਤੀ ਹੈ, ਮੈਡੀਕਲ ਫਸਟ ਏਡ, ਇਹ ਸਾਰਾ ਕੁਝ ਵਿੱਚ ਵਿੱਚ ਚੱਲਦੇ ਰਹਿੰਦੇ ਆ ਜੀ।
ਚਲੋ ਡਿੱਗਦੇ ਉੱਠਦੇ ਹੁਣ ਇੰਨਾ ਟਾਈਮ ਸਮਾਂ ਲੰਘਾਤਾ 2011 ਤੋਂ ਲੈ ਕੇ ਹੁਣ ਤੱਕ, ਅੱਖਾਂ ਬੰਦ ਕਰਕੇ ਜੇ ਇੱਕ ਵਾਰੀ ਆਪਾਂ ਸੋਚੀਏ ਕਿ ਮੇਰੀ ਲਾਈਫ ਦਾ ਇਹ ਬੈਸਟ ਐਕਸਪੀਰੀਅੰਸ ਮੈਂ ਜੀ ਕੇ ਆਇਆ ਉਹਨਾਂ ਪਲਾਂ ਨੂੰ, ਉਹ ਕਿਹੜੇ ਪਲ ਸੀ?
ਉਹ ਤਾਂ ਹੀ ਮੈਂ ਪਹਿਲਾਂ ਕਹਿਣਾ, ਦੇਖੋ ਜਿੰਨਾ ਬੰਦਾ ਕੰਮ ਕਰਨਾ ਚਾਹੁੰਦਾ ਓਨੇ ਬੰਦੇ ਨੂੰ ਖੁੱਲ੍ਹ ਕੇ ਜੀਣਾ ਵੀ ਚਾਹੀਦਾ ਹੈ ਜੀ।
ਜੀ।
ਮੇਰੀ ਸ਼ੁਰੂ ਤੋਂ ਹੀ ਮੈਂ ਵੀ ਕਮਾਓ ਰੱਜ ਕੇ, ਖਾਓ ਰੱਜ ਕੇ, ਘੁੰਮੋ ਵੀ ਰੱਜ ਕੇ ਜੀ, ਮੇਰਾ ਆਪਣੀ ਸੋਚ ਹੈ।
ਜੀ।
ਤਾਂ ਘੁੰਮਣ ਵਾਸਤੇ ਜਦੋਂ ਜਾਂਦੇ ਹੋ ਤਾਂ ਕੋਈ ਦੇਖੋ ਆਪ ਨੂੰ ਹਰ ਇੱਕ ਚੀਜ਼ ਐਕਸਪੀਰੀਅੰਸ। ਮੈਨੂੰ ਕੋਈ ਪੁੱਛਦਾ ਹੈ ਵੀ ਕੋਈ ਤੂੰ ਕੰਨਿਆ ਕੁਮਾਰੀ ਗਿਆ? ਹਾਂਜੀ। ਬੈਂਗਲੌਰ ਗਏ? ਹਾਂਜੀ। ਹਜ਼ੂਰ ਸਾਹਿਬ ਗਏ? ਹਾਂਜੀ। MP ਗਏ? ਹਾਂਜੀ। ਕਿਉਂਕਿ ਉਹ ਵਿਜਿਟ ਦੇ ਅੰਦਰ ਸਾਰਾ ਕੁਝ ਸੀਗਾ ਉਹਦੇ ਵਿੱਚ।
ਜੀ।
ਜਿਵੇਂ ਮੈਸੂਰ ਹੈ, ਮੈਸੂਰ ਤੁਸੀਂ ਸੁਣਿਆ ਬਹੁਤ ਆਪਣੇ ਟੀਪੂ ਸੁਲਤਾਨ ਦੀਆਂ ਜਗ੍ਹਾ ਹੈ। ਇੱਕ ਟੀਪੂ, ਇੱਕ ਮੈਸੂਰ ਐਸੀ ਜਗ੍ਹਾ ਜਿੱਥੇ 2 ਰਾਤਾਂ ਰੁਕੇ ਜੀ ਟੂਰ ਦੇ ਅੰਦਰ, ਜਾਂ ਲੁਧਿਆਣਾ 2 ਰਾਤ ਰੁਕੇ, ਬਾਕੀ ਸਾਰੇ ਜਗ੍ਹਾ ਤੱਕ ਮੈਂ ਇੱਕ ਰਾਤ ਰੁਕਿਆ, ਕਿਉਂਕਿ ਟੀਪੂ ਸੁਲਤਾਨ ਦੀ ਬਹੁਤ ਜਗ੍ਹਾ ਦੇਖਣ ਵਾਲੀ, ਉੱਥੇ ਏਰੀਆ ਬਹੁਤ ਵਧੀਆ ਏਰੀਆ ਜੀ।
ਜੀ।
ਇੱਦਾਂ ਹੀ ਜਿਵੇਂ ਹਜ਼ੂਰ ਸਾਹਿਬ ਗਏ, ਉੱਥੇ ਵੀ ਰੁਕੇ ਆ ਜੀ। ਤਾਂ ਰਸਤੇ ਵਿੱਚ ਤਾਂ ਹਰ ਇੱਕ ਚੀਜ਼ ਤੁਹਾਨੂੰ ਪਤਾ ਹੈ, ਅਲੱਗ ਅਲੱਗ ਆਪਣਾ ਹਿਸਾਬ ਬਣਦਾ ਹੈ, ਜਿਵੇਂ ਮਰਜ਼ੀ ਜਾਓ ਪਤਾ ਲੱਗਦਾ ਜਾਂਦਾ।
ਅੱਛਾ ਜੀ, ਇੱਕ ਹਾਈਵੇ ਤੇ ਆਪਾਂ ਰਾਤ ਨੂੰ ਜਦ ਨਿਕਲਦੇ ਹਾਂ ਤੇ ਮਤਲਬ ਮਨ ਦੇ ਵਿੱਚ ਹੈ ਇਹ ਸਵਾਲ ਕਿ ਇਸ ਤਰ੍ਹਾਂ ਦਾ ਐਕਸਪੀਰੀਅੰਸ ਵੀ ਹੁੰਦਾ ਹੈ, ਕੋਈ ਆਤਮਾ ਨਿਕਲ ਜਾਂਦੀ ਹੈ, ਕੋਈ ਹੈ, ਇਹ ਸੱਚਾਈ ਹੈ ਇਹਦੇ ਵਿੱਚ?
ਊਟੀ ਰੁਕੇ ਆ ਜੀ। ਨਹੀਂ ਦੇਖੋ, ਲੋਕ ਕਹਿੰਦੇ ਆ ਵੀ ਚਲੋ ਅੱਜ ਕੱਲ੍ਹ ਬੜਾ ਕੁਛ ਹੈ, ਪਰ ਰਾਤ ਤੋਂ ਯਾਤਰਾ ਨਹੀਂ ਕੀਤੀ, ਪਰ ਦਿਨੇ ਤਾਂ ਬਹੁਤ ਗਿਆ, ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ ਨੂੰ 7-8 ਵਜੇ ਯਾਤਰਾ ਕੀਤੀ ਹੈ, ਪਰ ਸਾਡੇ ਐਸਾ ਮਨ 'ਚ ਕਦੇ ਨਹੀਂ ਆਇਆ।
ਹੂੰ।
ਕੋਈ ਦੇਖੋ ਰਸਤੇ ਹਰ ਜਗ੍ਹਾ ਮਿਲਦੀ ਹੈ, ਸਕੂਲ ਵੀ ਮਿਲਨੇ ਆ, ਗੁਰਦੁਆਰੇ ਮਿਲਨੇ, ਸ਼ਮਸ਼ਾਨ ਘਾਟ ਵੀ ਮਿਲਨੇ ਆ ਜੀ, ਪਰ ਇਹਨਾਂ ਚੀਜ਼ਾਂ ਦਾ ਕੋਈ ਡਰ ਨਹੀਂ ਆਇਆ ਵੀ ਕੋਈ ਦਿੱਕਤ ਹੋਈ ਨਾ, ਔਰ ਸਾਨੂੰ ਕੋਈ ਦਿੱਕਤ ਆਈ ਵੀ ਨਹੀਂ ਜੀ।
ਜੀ।
5000 ਤੋਂ ਉੱਪਰ ਪਲੱਸ ਅਸੀਂ ਬਾਈਕ ਚਲਾਇਆ, ਜੋ ਰਿਟਰਨ ਕੀਤਾ ਹੈ ਵੀ ਇੰਨਾ ਕੁ ਚੱਲਿਆ, ਪਰ ਸਾਨੂੰ ਇਹੋ ਜਿਹੀ ਕੋਈ ਸਮੱਸਿਆ ਨਹੀਂ ਆਈ ਜੀ।
ਜੀ। ਅੱਛਾ, ਨਾਲ ਨਾਲ ਹੁਣ ਵੀ ਮਕੈਨਿਕ ਦਾ ਕੰਮ, ਕਿੰਨੀ ਉਮਰ ਦੇ ਵਿੱਚ ਆਪਾਂ ਸਾਰੀ ਯਾਤਰਾ ਕਵਰ ਕੀਤੀ ਹੈ?
ਮੈਂ ਜੀ ਇਹ ਕੰਮ ਤਾਂ ਵੈਸੇ ਦੇਖਿਆ 94 ਤੋਂ ਕਰ ਰਿਹਾ ਜੀ। ਮੈਂ ਹਰਿਆਣੇ ਤੋਂ ਬਿਲੋਂਗ ਕਰਦਾ, ਹਰਿਆਣੇ ਕੰਮ ਸਿੱਖਿਆ ਸੀਗਾ ਮੈਂ।
ਜੀ।
ਫਿਰ 96 ਮੈਂ ਲੁਧਿਆਣੇ ਆ ਗਿਆ ਜੀ।
ਜੀ।
ਫਿਰ ਮੈਂ ਇੱਥੇ ਬਜਾਜ ਆਟੋ ਇੰਪੈਕਟ ਏਜੰਸੀ ਰਿਹਾ, ਉਹ ਆਪਣੀ ਸਰਟੀਫਿਕੇਟ ਦੇਖਿਆ ਥੱਲੇ ਲੱਗਿਆ ਅਤੇ ਉਹਨਾਂ ਨੂੰ ਮੈਂ ਕੰਮ ਕੀਤਾ 5 ਸਾਲ।
ਜੀ। ਜੀ।
ਅਤੇ 2000 'ਚ ਮੈਂ ਦੁਕਾਨ ਪਾਈ 10ਵੇਂ ਮਹੀਨੇ ਪਹਿਲੀ ਤਰੀਕ ਨੂੰ, ਔਰ ਮੈਕਸੀਮਮ 25-26 ਸਾਲ ਇੱਥੇ ਹੋ ਗਏ ਮੈਨੂੰ ਕੰਮ ਕਰਦੇ, ਬਹੁਤ ਵਧੀਆ ਚੱਲੀ ਜਾਂਦਾ ਜੀ।
ਜੀ। ਤੇ ਇਸ ਤੋਂ ਇਲਾਵਾ ਆਪਣੇ ਕੰਮ ਨੂੰ ਇੱਕ ਥੋੜੀ ਦੇਰ ਲਈ ਦਰਕਿਨਾਰ ਕਰਕੇ ਆਪਾਂ ਸੁਪਨਾ ਪੂਰਾ ਕਰਨ ਨਿਕਲ ਜਾਂਦੇ ਹਾਂ, ਤੇ ਕਿਵੇਂ ਨੁਕਸਾਨ ਵਗੈਰਾ ਤਾਂ ਨਹੀਂ?
ਨਹੀਂ, ਨੁਕਸਾਨ ਤਾਂ ਚਲੋ ਇੱਦਾਂ ਹੈ ਵੀ ਚਲੋ ਮੁੰਡੇ ਕੰਮ ਸਿੱਖਦੇ ਆ, ਉਦੋਂ ਹੀ ਦੋ ਤਿੰਨ ਮੁੰਡੇ ਸੀਗੇ, 20 ਡੇਜ਼ ਬਾਹਰ ਰਹਿਣਾ ਤਾਂ ਕੰਮ ਦਾ ਨੁਕਸਾਨ ਤਾਂ ਚਲੋ ਥੋੜ੍ਹਾ ਹੁੰਦਾ, ਪਰ ਬੰਦੇ ਹੁੰਦੇ ਕੰਮ ਕਰੀ ਜਾਂਦੇ ਪਿੱਛੇ ਜੀ। ਉਹਦੇ ਬਾਅਦ ਦੇਖੋ ਜੀ, ਮੈਂ ਪਿੱਛੇ ਵੈਸ਼ਨੋ ਦੇਵੀ ਗਿਆ ਜੀ, ਮੈਂ ਉਹ ਵੀ ਬਾਈਕ 'ਤੇ ਵਿਜਿਟ ਕੀਤਾ ਹੈ ਜੀ।
ਬਾਈਕ ਤੇ?
ਹਾਂਜੀ, ਔਰ ਫਿਰ ਮਨੀਕਰਨ ਸਾਹਿਬ ਗਏ ਆ।
ਜੀ।
ਮਤਲਬ ਮਨੀਕਰਨ ਸਾਹਿਬ ਤਾਂ ਪਤਾ ਹੀ ਨਹੀਂ ਨਾ ਕਿੰਨੀ ਵਾਰ ਬਾਈਕ 'ਤੇ ਗਏ ਆ, ਬਾਈਕ 'ਤੇ, ਸਕੂਟਰ 'ਤੇ, ਐਕਟਿਵਾ 'ਤੇ, ਮਤਲਬ ਸਫ਼ਰ ਜ਼ਿਆਦਾ ਬਾਈਕ ਨੂੰ ਰੈਫਰੈਂਸ ਦਈਦਾ ਜੀ। ਤੁਸੀਂ ਮੰਨੋ ਵੀ ਮਨਾਲੀ ਤੋਂ ਉੱਪਰ ਹੈ ਜਿਹੜਾ ਰੋਹਤਾਂਗ ਦਰਰਾ ਹੈ, ਉੱਥੇ ਤੱਕ ਅਸੀਂ ਬਾਈਕ 'ਤੇ ਸਫ਼ਰ ਕਰਕੇ ਆਏ ਜੀ।
ਅੱਜ ਕੱਲ੍ਹ ਵੀ ਨਾ ਨੌਜਵਾਨਾਂ ਦਾ ਗਰਮ ਖੂਨ ਆਪਾਂ ਕਹਿ ਦਈਏ ਕਿ ਉਹ ਇਸੇ ਵਾਲੇ ਪਾਸੇ ਜ਼ਿਆਦਾ ਜਾ ਰਿਹਾ, moto vlogging ਕਰਨੀ ਹੈ, moto vlogging ਕਰਨੀ ਹੈ। ਉਹ ਤਾਂ ਪਹਿਲਾਂ ਕਰਕੇ ਬੈਠੇ, ਕੋਈ ਸਲਾਹ ਦੇਣਾ ਚਾਹੋਗੇ ਉਹਨਾਂ ਨੂੰ?
ਹਾਂ ਬਿਲਕੁਲ ਜੀ, ਯੰਗ ਨੂੰ ਸਲਾਹ ਦੇਵਾਂਗੇ। ਦੇਖੋ ਜੀ, ਤੁਸੀਂ ਕੰਮ ਕਰਦੇ ਹੋ, ਘੁੰਮਣਾ ਜੋ ਬਾਈਕ ਦਾ ਘੁੰਮਣ ਦਾ ਮਜ਼ਾ ਹੈ ਨਾ ਜੀ, ਉਹ ਕਾਰ ਨਾਲੋਂ ਜ਼ਿਆਦਾ ਵਧੀਆ ਐਕਸਪੀਰੀਅੰਸ ਹੈ।
ਜੀ
ਦੇਖੋ ਬਰਸਾਤ ਆਈ ਹੈ, ਅਸੀਂ ਮਨੀਕਰਨ ਗਏ ਹਾਂ, ਬਰਸਾਤ ਵਿੱਚ ਅਸੀਂ ਆਪਣੇ ਉੱਪਰ ਹੰਡਾਉਣੀ ਹੈ, ਠੀਕ ਹੈ। ਕਾਰ ਦੇ ਤੁਸੀਂ ਬੈਠੇ ਹੋ, ਸੇਫ ਹੋ ਜੀ।
ਜੀ
ਗਰਮੀ ਹੈ ਜਾਂ ਅਸੀਂ MP ਚੋਂ ਵੀ ਲੰਘੇ ਹਾਂ, UP ਚੋਂ ਵੀ ਲੰਘੇ ਹਾਂ, ਹੈ ਨਾ, ਅੱਗੇ ਸਾਊਥ ਗਏ ਆ, ਉੱਥੇ ਤਾਂ 24 ਮਤਲਬ ਬਰਸਾਤ ਹੁੰਦੀ ਰਹਿੰਦੀ ਹੈ ਜੀ।
ਜੀ।
ਅਤੇ ਬਰਸਾਤ ਵੀ ਲੰਘੇ, ਜੋ ਬਾਈਕ ਦਾ ਮਜ਼ਾ ਹੈ ਜੀ, ਮੈਂ ਸਮਝਦਾ ਵੀ ਉਹ ਯੰਗ ਬਲੱਡ ਵਾਸਤੇ ਆਪਣਾ ਹੀ ਹੈ ਜੀ। ਗੱਡੀ ਦਾ ਬਾਈਕ ਦਾ ਕੰਪੇਅਰ ਨਹੀਂ ਕਰ ਸਕਦੇ ਤੁਸੀਂ।
ਇਹ ਡਾਈ ਹਾਰਟ ਫੈਨ ਵਾਲੀ ਗੱਲ ਹੋ ਗਈ, bike lover.
ਹਾਂ ਬਿਲਕੁਲ ਬਿਲਕੁਲ ਜੀ, ਬਾਈਕ ਦੇ ਉੱਤੇ ਤਾਂ ਬਾਈਕ ਦਾ ਹੀ ਮਜ਼ਾ ਹੈ ਜੀ।
ਕਿਹੜੀਆਂ ਕਿਹੜੀਆਂ ਬਾਈਕਾਂ ਤੱਕ ਹੁਣ ਤੱਕ ਰਾਈਡ ਕਰ ਚੁੱਕੇ ਹੋ?
ਮੈਂ ਵੈਸੇ ਬਜਾਜ ਦੀ ਬਾਈਕ 'ਤੇ ਰਾਈਡ ਕੀਤਾ ਜ਼ਿਆਦਾ, ਮੈਂ ਬਜਾਜ ਕੰਪਨੀ ਰਿਹਾ, ਮੈਂ ਬਜਾਜ ਆਥੋਰਾਈਜ਼ ਵੀ ਰਿਹਾ। ਮੈਂ ਟੂਰ ਸਾਰੇ ਪਲੈਟੀਨਮ ਮੋਟਰਸਾਈਕਲ 'ਤੇ ਲਗਾਏ ਜੀ।
ਓਕੇ।
ਹਾਂਜੀ, ਮੇਰੇ ਕੋਲ ਫੋਟੋਆਂ ਤੁਹਾਨੂੰ ਦਿਖਾਉਂਦੇ ਆ PB 10 ਦੀਆਂ। ਕੰਨਿਆ ਕੁਮਾਰੀ ਲਾਸਟ ਪੁਆਇੰਟ ਹੈ ਜਿੱਥੇ ਲਿਖਿਆ ਟ੍ਰੈਫਿਕ ਪੁਲਿਸ ਕੰਨਿਆ ਕੁਮਾਰੀ, ਉਹਦੀ ਪਿਕ ਵੀ ਮੈਂ ਖਿੱਚ ਕੇ ਲੈ ਕੇ ਆਇਆ PB 10, ਔਰ ਨਾਲ ਮੇਰੀ ਫੋਟੋ ਹੈ, ਉੱਥੇ ਲਿਖਿਆ ਲਾਸਟ ਪੁਆਇੰਟ ਕੰਨਿਆ ਕੁਮਾਰੀ ਜੀ।
ਜੀ
ਮਤਲਬ ਪ੍ਰੂਫ ਹੀ ਮੇਰੇ ਕੋਲ ਸਾਰੇ ਪਏ, ਲੱਗ ਫੋਟੋਆਂ ਪਈਆਂ ਜੀ।
ਬਿਲਕੁਲ, ਫੋਟੋ ਵੀ ਦੇਖਾਂਗੇ, ਤੁਹਾਡੀ ਮੈਮਰੀਜ਼ ਨੂੰ ਵੀ ਰਿਕਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਪਹਿਲਾਂ ਹਾਕੀ ਪਲੇਅਰ ਰਿਹਾ ਜੀ, ਮੈਂ ਸਕੂਲ ਦੇ ਹਾਕੀ ਖੇਡਦਾ ਰਿਹਾ ਜੀ, ਅਤੇ ਉਹ ਮੈਂ ਹਾਕੀ ਖੇਲੀ ਡਿਸਟ੍ਰਿਕਟ ਭਿਵਾਨੀ ਪੜ੍ਹ ਕੇ ਆਇਆ।
ਓਕੇ। ਹੂੰ।
ਮੇਰੇ ਕੋਲ NCC ਦੇ 3 ਸਰਟੀਫਿਕੇਟ ਹੈ ਜੀ, ABC ਉਹ ਵੀ ਹੈ ਜੀ। ਔਰ ਹਰਿਆਣੇ ਦੇ ਅੰਦਰ ਇੱਕ ਸਟੇਟ ਅਵਾਰਡ ਮਿਲਦਾ ਹੈ ਭਾਰਤ ਸਕਾਊਟਸ ਐਂਡ ਗਾਈਡਸ, ਤੁਸੀਂ ਸੁਣਿਆ ਹੋਣਾ ਸ਼ਾਇਦ, ਉਹ ਸਲੂਟ ਵੀ ਤਿੰਨ ਉਂਗਲਾਂ ਨਾਲ ਮਾਰਦੇ ਆ ਜੀ, ਸਕਾਊਟਸਿੰਗ ਕਹਿੰਦੇ ਉਹਨੂੰ।
ਜੀ ਜੀ।
ਉਹਦੀ ਮੈਂ ਸ਼ਿਮਲਾ ਟ੍ਰੇਨਿੰਗ ਕਰਕੇ ਆਇਆ 10 ਦਿਨ ਵਾਸਤੇ, ਉਹ ਮੇਰੇ ਕੋਲ ਨਾ ਸਟੇਟ ਅਵਾਰਡ ਹੈ ਜੀ।
ਜੀ ਜੀ
ਅਤੇ ਉਹ ਸਕੂਲ ਟਾਈਮ ਦਾ ਨੈਸ਼ਨਲ ਵਾਸਤੇ ਮੇਰਾ ਸਿਲੈਕਸ਼ਨ ਸੀਗਾ, ਚਲੋ ਮੈਂ ਉੱਥੇ ਜਾ ਨਹੀਂ ਸਕਿਆ।
ਜੀ
ਰਾਸ਼ਟਰਪਤੀ ਬਲੇਜ਼ਰ ਦਿੰਦੇ ਆ, ਮੇਰਾ ਸਿਲੈਕਸ਼ਨ ਸੀ ਉਹਦੇ ਵਿੱਚ, ਪਰ ਮੇਰੇ ਮੈਟ੍ਰਿਕ ਦੇ ਪੇਪਰ ਕਰਕੇ ਮੈਂ ਜਾ ਨਹੀਂ ਸਕਿਆ ਜੀ ਉੱਥੇ।
ਜੀ। ਉਹ
ਨਹੀਂ ਤਾਂ ਉਹ ਮੈਨੂੰ ਲੱਗਦਾ ਵੀ ਉਹ ਬੜੀ ਵੱਡੀ ਮਿਸਟੇਕ ਹੀ ਹੈ, ਨਹੀਂ ਤਾਂ ਚਲੋ ਆਪਾਂ ਨੂੰ ਸਰਟੀਫਿਕੇਟ ਮਿਲ ਜਾਣਾ ਚਾਹੀਦਾ।
ਮਿਸਟੇਕ, ਸਮਾਂ ਵੀ ਹੁੰਦਾ, ਜੋ ਲਿਖਿਆ ਹੁੰਦਾ ਉੱਪਰ ਉਹੀ ਹੁੰਦਾ।
ਬਿਲਕੁਲ ਬਿਲਕੁਲ ਇੱਦਾਂ ਹੀ ਹੈ ਜੀ। ਹਾਂਜੀ,
ਨਹੀਂ, ਇਹ ਇੱਕ ਚੀਜ਼ ਇਹ ਵੀ ਹੈ ਕਿ NCC ਵਗੈਰਾ ਜਦ ਜੁਆਇਨ ਕੀਤਾ, ਆਪਾਂ ਸੋਚਿਆ ਨਹੀਂ ਕਿ ਆਰਮ ਫੋਰਸਸ ਵਗੈਰਾ ਦੇ ਵਿੱਚ ਆ ਕੇ?
ਨਹੀਂ ਇੱਦਾਂ ਮੈਂ ਨਾ ਉੱਥੇ MES ਦੇ ਟੈਸਟ ਦੇ ਕੇ ਆਇਆ ਸੀ, MA paper ਭਰਿਆ ਸੀ, ਮਿਲਟਰੀ ਇੰਜੀਨੀਅਰ ਸਰਵਿਸ ਕਹਿੰਦੇ ਜੀ ਉਹਨੂੰ, ਹਰਿਆਣੇ ਤੋਂ।
ਜੀ ਜੀ ਜੀ।
ਉਹ 95 ਦੀ ਗੱਲ ਹੈ ਮੈਨੂੰ ਲੱਗਦਾ, ਅਤੇ ਫਿਰ ਮੈਂ 96 ਇੱਥੇ ਆ ਗਿਆ ਲੁਧਿਆਣੇ ਹਰਿਆਣੇ ਤੋਂ।
ਹੂੰ।
ਅਤੇ ਉਹਨਾਂ ਦਾ ਪੇਪਰ ਜਦੋਂ ਪਿੱਛੋਂ ਲੈਟਰ ਆਇਆ, ਆਰਮੀ ਦਾ ਲੈਟਰ ਆਇਆ, ਜੁਆਇਨ ਲੈਟਰ ਮੈਨੂੰ, ਅਤੇ ਮੈਂ ਇੱਥੇ ਬਜਾਜ ਸਰਵਿਸ ਕਰਦਾ ਪਿਆ ਸੀ, ਉਦੋਂ ਫੋਨ ਦੀ ਫੈਸਿਲਿਟੀ ਨਹੀਂ ਸੀਗੀ, ਅਤੇ ਉਹ ਮੈਨੂੰ ਪਤਾ ਹੀ ਲੱਗਿਆ, ਉਹ ਮੇਰੇ ਫਰੈਂਡ ਨੇ ਬਾਅਦ ਦੱਸਿਆ ਵੀ ਜਦੋਂ ਲੈਟਰ ਆਇਆ ਸੀ ਉਹ ਡੇਟ ਨਿਕਲ ਗਈ ਹੈ, ਨਹੀਂ ਤਾਂ ਸ਼ਾਇਦ ਆਰਮੀ ਦਾ ਮੇਰਾ ਸਿਲੈਕਸ਼ਨ ਹੋ ਗਿਆ ਸੀ।
ਜੀ ਜੀ। ਇਹਨੂੰ ਕਹਿੰਦੇ ਆ ਜ਼ਿੰਦਗੀ, ਹੱਥ ਆਈ ਚੀਜ਼ ਹੱਥੋਂ ਨਿਕਲ ਗਈ।
ਹਾਂ ਜੀ, ਹਾਂ ਬਿਲਕੁਲ ਬਿਲਕੁਲ, ਹਾਂ ਉਹ ਟਾਈਮ ਇੱਦਾਂ ਹੀ ਸੀਗਾ ਜੀ।
ਅੱਛਾ, ਤਾਂ ਹੁਣ ਹੋਰ ਸਭ ਤੋਂ ਗੰਦਾ ਐਕਸਪੀਰੀਅੰਸ ਕਿਹੜਾ ਦਿਨ ਰਿਹਾ ਆਪਾਂ ਜਦ ਟੂਰ ਕਰਨ ਨਿਕਲਦੇ ਆ? ਕਿਉਂਕਿ ਖੁਸ਼ੀ-ਖੁਸ਼ੀ ਨਿਕਲਦੇ ਆ, ਕੁਝ ਵਿੱਚ ਇਦਾਂ ਦਾ ਹੋ ਗਿਆ?
ਨਹੀਂ, ਚਲੋ ਗੰਦਾ ਟੂਰ ਤਾਂ ਨਹੀਂ ਕਹਿ ਸਕਦੇ, ਜੋ ਛੋਟੇ ਛੋਟੇ ਮਿਸਟੇਕਾਂ ਚਲੋ ਹੁੰਦੀਆਂ ਰਹਿੰਦੀਆਂ। ਤੁਹਾਨੂੰ ਦੱਸਿਆ ਵੀ ਬਾਈਕ ਤੇ ਜਾਣਾ ਹੈ, ਬੰਦੇ ਨੂੰ ਆਪਣੀ ਕੋਈ ਦਿੱਕਤ ਹੈ, ਬਿਮਾਰ ਵੀ ਹੋ ਸਕਦਾ ਬੰਦਾ, ਮੀਂਹ ਕਣੀ ਦੇ ਅੰਦਰ।
ਜੀ ਜੀ
ਮਾੜਾ ਟੂਰ ਕੋਈ ਨਹੀਂ ਹੈ ਵੀ ਇਹ ਸਾਊਥ ਇੰਡੀਆ ਵਾਲੇ ਪਾਸੇ ਬਾਰਿਸ਼ ਬਹੁਤ ਬਹੁਤ ਟਾਈਮ ਪੈਂਦੀ ਹੈ ਜੀ ਉੱਥੇ, ਤਾਂ ਬਾਰਿਸ਼ ਦੇ ਬਾਈਕ ਚਲਾਉਣਾ ਥੋੜ੍ਹਾ ਜਿਹਾ ਔਖਾ ਵੀ ਹੁੰਦਾ ਹੈ, ਕੱਪੜੇ ਗਿੱਲੇ ਵੇ ਤਾਂ ਰੇਨਕੋਟ ਵਗੈਰਾ ਹੁੰਦੇ ਆ।
ਜੀ ਜੀ
ਤੁਹਾਨੂੰ ਪਿਕ ਦਿਖਾਵਾਂਗੇ, ਸਾਡੇ ਰੇਨਕੋਟ ਵੀ ਫਟੇ ਆ, ਅਸੀਂ ਬਰਸਾਤ ਡਿੱਗ ਗਏ ਅਸੀਂ ਉੱਥੇ, ਤਾਂ ਗੋਡੇ ਗਾਡੇ ਛਿੱਲੇ ਗਏ।
ਜੀ
ਤਾਂ ਉਹ ਚਲੋ ਮਾੜਾ ਨਹੀਂ ਕਹਿ ਸਕਦੇ, ਸਿੰਗਲ ਰੋਡ ਹੈ ਉੱਥੇ, ਤਾਂ ਨਵਾਂ ਏਰੀਆ ਹੁੰਦਾ ਤਾਂ ਮਾੜੇ ਮੋਟੇ ਦਿੱਕਤਾਂ ਤੇ ਬਾਈਕ ਤੇ ਲੰਬੇ ਸਫ਼ਰ 'ਤੇ ਆਈ ਜਾਂਦੀਆਂ ਜੀ, ਸਫ਼ਰ ਲੰਬਾ ਸੀ।
ਹੂੰ ਜੀ। ਮਤਲਬ ਹੁਣ ਬਲੌਗਿੰਗ ਵਾਲੇ ਪਾਸੇ ਜੇ ਆਪਾਂ ਅੱਗੇ ਇੱਕ ਵਾਰ ਫੇਰ ਗੱਲ ਕਰੀਏ ਤਾਂ ਫਿਰ ਨੌਜਵਾਨਾਂ ਨੂੰ ਸੀਖ ਵੀ ਮਿਲਦੀ ਹੈ, ਐਕਸਪੀਰੀਅੰਸ ਵੀ ਦੇਖਦੇ ਹਾਂ, ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ।
ਇਹ ਹੈ ਜੀ ਇੰਡੀਆ ਟੂਰ ਦੀਆਂ ਫੋਟੋਆਂ ਜੀ, ਛੋਟੇ ਦੇਖੋ, ਇਹ ਦੇਖੋ ਜੀ ਐਂਟਰੀ ਵਗੈਰਾ ਹੋ ਰਹੇ ਨੇ ਸਾਰੇ।
ਜੀ
ਇੱਕ ਜਿਹੜੀ ਇਹਦੀ ਫੋਟੋ ਮੇਨ ਤੁਹਾਨੂੰ ਦਿਖਾਉਣਾ ਸੀਗਾ, ਇਹ ਹੈ ਜੀ ਕੇਰਲਾ ਦੀ ਫੋਟੋ, ਔਰ ਇੱਕ ਇਹ ਹੈ ਕੰਨਿਆ ਕੁਮਾਰੀ ਲਾਸਟ ਪੁਆਇੰਟ ਹੈ ਜਿਹੜਾ ਜੀ।
ਜੀ ਜੀ।
ਕੋਈ ਇੱਕ ਫੋਟੋ ਹੋਰ ਸੀ ਜਿਹੜੀ ਬਾਈਕ ਵਾਲੀ ਸ਼ਾਇਦ ਇਹ 'ਚ ਹੈ ਨਹੀਂ ਹੈ, ਉਹਦੇ PB 10 ਆਇਆ ਜੀ ਕੰਨਿਆ ਕੁਮਾਰੀ ਸੀ, ਇਹ ਹੈ ਜੀ ਬਈ PB 10 ਦਾ। ਇਹ ਪੰਜਾਬ ਟੂਰ ਦੀ ਫੋਟੋ ਹੈ।
ਜੀ।
ਇਹ ਸਾਰੀ ਮੈਕਸਿਮਮ ਕੰਨਿਆ ਕੁਮਾਰੀ ਦੀ ਫੋਟੋ ਹੈ। ਇਹ ਕੇਰਲਾ ਦੀ ਹੈ ਜੀ। ਇਹ ਰੇਨਕੋਟ ਵੇ ਤੁਹਾਨੂੰ ਫੋਟੋ ਦੱਸੀ। ਇਹ ਸਾਰਾ ਸੀ ਲਾਸਟ। ਇਹ ਮਤਲਬ ਇਹ ਜੋ ਲਾਈਨ ਹੈ ਨਾ, ਡੈਡ ਲਾਈਨ ਆਫ ਇੰਡੀਆ ਕਹਿ ਸਕਦੇ ਹੋ ਜੀ।
ਜੀ।
ਇਹ ਜਿਹੜੀ ਤੁਹਾਨੂੰ ਪਿਕਚਰ ਦਿਖਦੀ ਪਈ ਹੈ, ਇਹ ਸਮੁੰਦਰ ਦੇ ਅੰਦਰ ਦੀ ਹੈ ਜੀ। ਇਹ ਬਾਈ ਸ਼ਿਪ ਜਾਣਾ ਪੈਣਾ।
ਜੀ
ਇਹ ਮਤਲਬ ਕੰਨਿਆ ਕੁਮਾਰੀ ਲਾਸਟ ਪੁਆਇੰਟ ਹੈ ਜੀ।
ਜੀ।
ਇਹ ਤੋਂ ਉੱਪਰ ਮਤਲਬ ਪਾਣੀ ਪਾਣੀ ਹੈ ਜੀ।
ਇਹਨੂੰ ਕਹਿੰਦੇ Kashmir to Kanyakumari A to Z ਸਫ਼ਰ ਤੇ ਉਸ ਦੀ ਮੈਮਰੀ।
ਅੱਛਾ, ਇਹ ਹੈ ਜੀ ਜਥੇਦਾਰ ਅਕਾਲ ਤਖਤ ਸਾਹਿਬ, ਆਪਣੇ ਸੁਣਿਆ ਆਪਨੇ ਜੀ, ਅਕਾਲ ਤਖਤ ਸਾਹਿਬ ਜਥੇਦਾਰ ਸੀ ਜੀ, ਉਹਨਾਂ ਨੇ ਸਾਡਾ ਸਨਮਾਨ ਕੀਤਾ ਸੀਗਾ ਜੀ।
ਜੀ ਜੀ।
ਇਹ ਸਾਡੀ ਪੰਜਾਬ ਟੂਰ ਦੀਆਂ ਫੋਟੋਆਂ ਨੇ ਜੀ। ਇਹ ਅਨੰਦਪੁਰ ਸਾਹਿਬ ਦੇ ਜਥੇਦਾਰ ਨੇ, ਇਹ ਸਾਨੂੰ ਰਵਾਨਗੀ ਦੀਆਂ ਫੋਟੋਆਂ ਜੀ ਉਹਨਾਂ ਦੀਆਂ। ਇਹ ਸਾਰੇ ਪੰਜਾਬ ਟੂਰ ਦੀਆਂ ਫੋਟੋਆਂ ਜੀ। ਇਹ ਦੇਖੋ, ਇਹ ਸਭ ਪੰਜਾਬ ਟੂਰ ਦੀਆਂ ਜੀ। ਇਹ ਆਲ ਓਵਰ ਪੰਜਾਬ ਦੀਆਂ ਫੋਟੋਆਂ ਜੀ। ਇਹ ਪਠਾਨਕੋਟ ਦੀ ਫੋਟੋ ਹੈ ਜੀ। ਇਹ ਮਜੀਠੇ ਦੀ ਹੈ ਜੀ। ਇਹ ਵੀ ਧਾਰੀਵਾਲ ਸਕੂਲ ਆਉਂਦਾ, ਉਹਨਾਂ ਦੀ ਫੋਟੋ ਹੈ ਜੀ। ਇਹ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਹੈ ਜੀ। ਇਹ ਮਜੀਠੇ ਦੀ ਹੈ। ਇਹ ਸਾਰੇ ਰਸਤੇ ਦੀਆਂ ਫੋਟੋਆਂ ਜਿਵੇਂ ਵੀ ਇਹ ਸਾਰੇ ਪੰਜਾਬ ਦੇ, ਤਰਨਤਾਰਨ ਸਾਹਿਬ ਦੀਆਂ ਫੋਟੋਆਂ, ਸੁਲਤਾਨਪੁਰ ਲੋਧੀ, ਇਹ ਸਾਰੇ ਪੰਜਾਬ ਟੂਰ ਦੀਆਂ ਫੋਟੋਆਂ ਜੀ ਲਾਸਟ ਟਾਈਮ।
ਐਂਡ ਕਿੱਥੇ ਹੈ?
ਇਹ ਪੰਜਾਬ ਦਾ ਐਂਡ ਜੀ ਆਲਮਗੀਰ ਸਾਹਿਬ ਆਪਣਾ ਲੁਧਿਆਣਾ, ਇਹ ਥਰਮਲ ਪਲਾਂਟ ਹੈ ਜੀ।
ਜੀ
ਇਹ ਵੀ ਦਮਦਮਾ ਸਾਹਿਬ ਸਨਮਾਨ ਕੀਤਾ ਸੀਗਾ ਜੀ। ਇਹ ਬਠਿੰਡੇ ਦੀਆਂ ਜੀ। ਇਹ ਆਖਰੀ ਫੋਟੋ ਆਪਣੀ ਆਲਮਗੀਰ ਸਾਹਿਬ ਲੁਧਿਆਣਾ, ਇਹ ਉਹਨਾਂ ਦਾ ਮੇਨ ਗੇਟ ਹੈ ਜੀ, ਤੁਸੀਂ ਦੇਖਿਆ ਹੋਣਾ।
ਜੀ।
ਤੇ ਇਹ ਉਹਦੀ ਫੋਟੋ ਹੈ ਜੀ। ਇਹ ਦੇਖੋ ਮੇਨ ਗੇਟ ਆਲਮਗੀਰ ਸਾਹਿਬ ਦੀ। ਇਹ ਉਹੀ ਬਾਈਕ ਹੈ ਪਲੈਟੀਨਾ, ਪਹਿਲੇ ਵੀ ਆਪਣੇ ਕੋਲ ਪਲੈਟੀਨਾ ਸੀਗਾ, ਦੋਨੇ ਪਲੈਟੀਨਾ ਟੂਰ ਕਰਦੇ ਜੀ।
ਜੀ
ਇਹ ਲਾਸਟ ਫੋਟੋ ਲੁਧਿਆਣਾ ਆਲਮਗੀਰ ਸਾਹਿਬ ਸਮਾਪਤੀ ਕੀਤੀ ਹੈ ਜੀ। ਉਹਦੇ ਅਸੀਂ ਆਪਣੇ ਕੰਨਿਆ ਕੁਮਾਰੀ ਕੀਤੀ ਦੋਨੇ ਤਾਂ।
ਆਹ ਸੀਗਾ ਕਾਰਡ ਹੈ, ਇਹ ਹੈਗੀ ਨਸ਼ਿਆਂ ਵਾਸਤੇ ਸਭ ਪੰਜਾਬ ਦਾ ਦੇਖੋ ਲਿਖਿਆ ਪੰਜਾਬ ਅਕਾਲਪੁਰੀ ਫੌਜ ਨਸ਼ਾ ਛਡਾਉਣ ਵਾਸਤੇ।
ਠੀਕ ਹੈ, ਠੀਕ ਹੈ
ਇਹ ਸਾਡਾ ਪੰਜਾਬ ਡਿਸਟ੍ਰੀਬਿਊਟ ਕਰਕੇ ਆਏ ਜੀ, ਇਹ ਇੰਡੀਆ ਡਿਸਟ੍ਰੀਬਿਊਟ ਕਰਕੇ ਆਏ ਜੀ।
ਜੀ।
ਇਹ ਸਾਡਾ ਮਿਸ਼ਨ ਸੀਗਾ ਸਰਬੱਤ ਦਾ ਭਲਾ, ਇਹ ਚੀਜ਼ ਹੈ ਵੀ ਨਸ਼ੇ ਛੱਡੋ ਔਰ ਰੱਬ ਦੇ ਨਾਂ ਤੇ।
ਜੀ। ਇੱਕ ਸਿਰਫ ਔਰ ਸਿਰਫ ਆਪਾਂ ਟੂਰ ਸ਼ੌਕ ਪੂਰਾ ਕਰਨ ਲਈ ਕੀਤਾ ਸੀ ਜਾਂ ਇਸ ਦੇ ਪਿੱਛੇ ਕੋਈ ਮਕਸਦ ਵੀ ਸੀ?
ਨਹੀਂ ਮੈਡਮ, ਸਾਡਾ ਦੇਖੋ ਨਾ, ਆਪ ਨੂੰ ਲੈਟਰ ਦਿਖਾਏ ਸਰਬੱਤ ਦਾ ਭਲਾ ਮਿਸ਼ਨ, ਇਹਦੇ ਵਿੱਚ ਅਸੀਂ ਇੰਗਲਿਸ਼ ਵਿੱਚ ਵੀ ਲਿਖਿਆ ਜੀ, Punjabi ਵਿੱਚ ਵੀ ਲਿਖਿਆ ਔਰ ਹਿੰਦੀ ਵਿੱਚ ਵੀ ਲਿਖਿਆ।
ਜੀ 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 ਜੀ
ਇਹ ਹਰ ਬੰਦੇ ਨੂੰ ਸਾਡਾ ਮਿਸ਼ਨ ਸੀਗਾ ਇੰਡੀਆ ਟੂਰ ਦੇ ਅੰਦਰ ਕਿ ਸਰਬੱਤ ਦਾ ਭਲਾ ਕਰਨਾ ਹੈ, ਵੀ ਹਿਊਮੈਨਿਟੀ ਵਾਸਤੇ, ਲੋਕਾਂ ਦੇ ਭਲੇ ਵਾਸਤੇ ਅਸੀਂ ਗਏ ਸੀਗੇ।
ਜੀ ਜੀ ਜੀ। ਇਹਦੇ ਤੇ ਕੰਮ ਕਿੱਦਾਂ ਕੀਤਾ ਫਿਰ?
ਕੰਮ ਅਸੀਂ ਆ ਲੈਫਟ ਬਣਾਏ ਜੀ ਸਾਰੇ, ਹਰ ਇੱਕ ਭਾਸ਼ਾ ਦੇ ਅੰਦਰ ਲਿਖਿਆ, ਦੇ ਅੰਦਰ ਅਤੇ ਲਿਖਿਆ ਤੁਸੀਂ ਦੇਖ ਲੈਣਾ।
ਜੀ ਜੀ।
ਇਹ ਅਸੀਂ ਸਾਰੇ ਡਿਸਟ੍ਰੀਬਿਊਟ ਕਰਕੇ ਆਏ ਹਾਂ ਜੀ, ਹਰਿਆਣਾ, ਪੰਜਾਬ, MP, UP, Kerala, Karnataka, Maharashtra, ਜਿੱਥੇ ਜਿੱਥੋਂ ਅਸੀਂ ਲੰਘੇ ਹਾਂ।
ਅੱਛਾ ਜੀ
ਇਹ ਘੱਟੋ ਸਾਡੇ ਕੋਲ 10-12 ਹਜ਼ਾਰ ਪੀਸ ਸੀਗੇ ਜੀ।
ਜੀ
ਅਸੀਂ ਡਿਸਟ੍ਰੀਬਿਊਟ ਕਰਕੇ ਹਰ ਹੁਣ ਵੀ ਮੇਰੇ ਕੋਲ 2-4 ਪੀਸ, 10 ਪੀਸ ਪਏ ਆ।
ਜੀ
ਇਹ ਪੰਜਾਬ ਟੂਰ, ਇਹ ਇੰਡੀਆ ਟੂਰ ਦਾ ਸੀ, ਇਹ ਪੰਜਾਬ ਟੂਰ ਸੀਗਾ ਸਾਡਾ ਜੀ ਨਸ਼ਿਆਂ ਵਾਸਤੇ ਆ। ਦੇਖੋ ਅਤੇ ਲਿਖਿਆ ਹੋਇਆ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਵੀ ਯੋਗਦਾਨ ਪਾਈ ਹੈ।
ਜੀ ਜੀ
ਇਹ ਅਸੀਂ ਪੰਜਾਬ ਦੇ ਵਿੱਚ ਦੇਖਿਆ ਵੀ ਨਸ਼ੇ ਬਹੁਤ ਹੋ ਰਹੇ ਆ ਤੇ ਅਸੀਂ ਉਹਨੂੰ ਲੈ ਕੇ ਯਾਤਰਾ ਕੱਢੀ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ।
ਜੀ ਜੀ
ਇਹ GS Caltex ਤੇਲ ਹੈ ਜੀ, ਉਹਨਾਂ ਨੇ ਸਾਨੂੰ ਟੂਰ ਦਿੱਤਾ ਸੀਗਾ ਜੀ।
ਜੀ
ਇਹ ਸਾਡਾ ਮੇਨ ਮੁੱਖ ਜੇ ਅਕਾਲ ਪੁਰਖ ਕੀ ਫੌਜ ਹੈ ਤੇ ਲਿਖਿਆ ਸਰ ਅਕਾਲ ਪੁਰਖ ਕੀ ਫੌਜ ਦੋਨਾਂ ਉੱਤੇ, ਮੈਂ ਉਹਨਾਂ ਦਾ ਮੈਂਬਰ ਵੀ ਹਾਂ।
ਜੀ ਜੀ
ਉਹਨਾਂ ਨੇ ਮੈਨੂੰ ਫੁੱਲ ਸਪੋਰਟ ਕੀਤੀ ਹੈ ਇਸ ਕੰਮ ਵਾਸਤੇ ਤੇ ਫਿਰ ਮੈਂ ਯਾਤਰਾ ਤੇ ਗਿਆ ਸੀਗਾ ਜੀ।
ਜੀ। ਨਹੀਂ, ਸ਼ੌਕ ਪੂਰਾ ਕਰਨ ਦੇ ਨਾਲ ਨਾਲ ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਚੰਗਾ ਕੰਮ ਆ, ਲੇਕਿਨ ਇਸ ਦੇ ਵਿੱਚ ਇੱਕ ਹੋਰ ਸਵਾਲ ਇਹ ਜ਼ਰੂਰ ਬਣਦਾ ਆ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ ਆਪਾਂ ਪੈਂਪਲੇਟ ਬਣਾ ਕੇ ਗਏ, ਕਰ ਵੀ ਲਿੱਤਾ, ਪੈਂਪਲੇਟ ਡਿਸਟ੍ਰੀਬਿਊਟ ਵੀ ਕੀਤਾ, ਉਹਨਾਂ ਨੂੰ ਸਮਝਾ ਕੇ ਵੀ ਆਏ, ਸਾਰਾ ਕੁਝ। ਅੱਜ ਦਾ ਮਾਹੌਲ ਦੇਖ ਕੇ, ਬੇਸ਼ੱਕ ਮੈਂ ਯੂਥ ਤੋਂ ਸ਼ੁਰੂ ਕੀਤਾ ਸੀ, ਯੂਥ ਕਈ ਮੋਟੋ ਬਲੌਗਿੰਗ ਵੱਲ ਹੈ, ਅਪਾਰਟ ਫਰੋਮ ਦਿਸ ਜੇ ਆਪਾਂ ਗੱਲ ਕਰੀਏ ਕਿ ਕਰੰਟਲੀ ਨਸ਼ਾ ਤਾਂ ਫੇਰ ਵੀ ਹੈ, ਤੇ ਹੁਣ ਸਰਕਾਰਾਂ ਲੱਗੀਆਂ ਨੇ ਨਸ਼ੇ ਵਿਰੁੱਧ।
ਹਾਂਜੀ, ਦੇਖੋ ਜੋ ਕੰਮ ਸਰਕਾਰ ਹੁਣ ਕਰਨ ਲੱਗੀ ਹੈ ਨਾ ਜੀ, ਨਸ਼ਿਆਂ ਵਿਰੁੱਧ ਯੁੱਧ ਜਾਂ ਜੋ ਵੀ ਕੁਛ ਹੈ, ਚੰਗੀ ਗੱਲ ਹੈ ਜਿੰਨਾ ਕਰ ਰਹੇ ਆ, ਪਰ ਅਸੀਂ ਇਹ ਕੰਮ ਤੁਹਾਡੇ ਸਾਰੇ ਰਿਟਰਨ ਸਾਡੇ 12 ਦਾ ਲਿਖਿਆ ਪਿਆ ਜੀ। ਅਸੀਂ ਇਹ ਕੰਮ 12 ਤੋਂ ਪਹਿਲਾਂ ਦਾ ਸ਼ੁਰੂ ਕੀਤਾ ਹੈ।
12 ਤੋਂ ਪਹਿਲਾਂ ਸ਼ੁਰੂ ਕੀਤਾ ਤੇ ਹੁਣ 25 ਹੈ।
12 ਤੋਂ ਪਹਿਲਾਂ, ਹਾਂਜੀ, ਅਸੀਂ 25 ਅਸੀਂ ਉਹਦੇ ਤੇ ਕੰਮ ਕਰ ਵੀ ਰਹੇ ਹਾਂ। ਇਹ ਦੋਨੋਂ ਮੋਟਿਵ ਸੀ ਇਹੀ ਸੀਗਾ ਵੀ ਅਸੀਂ ਨਸ਼ਿਆਂ ਵਾਸਤੇ ਲੋਕਾਂ ਦੀ ਮਤਲਬ ਜੋ ਹਿਊਮਨਿਟੀ ਵਾਸਤੇ ਜੋ ਕੰਮ ਕਰ ਸਕਦੇ ਹਾਂ, ਸਹੀ ਜੀਵਨ ਪਰਿਚੈ ਵਾਸਤੇ, ਉਹਦੇ ਵਾਸਤੇ ਕੰਮ ਕਰਦੇ ਹਾਂ।
ਜੀ। ਬਹੁਤ ਚੰਗੀ ਸੋਚ ਹੈ। ਮੈਨੂੰ ਲੱਗਦਾ ਕਿ ਇਹ ਪਰਮਾਤਮਾ
ਆਹ ਲੋਗੋ ਦੇਖੋ, ਨਸ਼ਿਆਂ ਵਾਸਤੇ ਲਿਖਿਆ, ਦੇਖੋ ਲੋਗੋ ਨੇ ਸਾਰਾ ਛਾਪਿਆ ਸੀ ਜੀ ਇਹਦੇ ਵਾਸਤੇ, ਇਹਦੇ ਵਾਸਤੇ ਲੋਕਾਂ ਵਾਸਤੇ ਇੰਡੀਆ ਟੂਰ ਵਿੱਚ ਜੋ ਸਰਬੱਤ ਦਾ ਭਲਾ ਦੋਨੇ ਪੇ।
ਜੀ। ਹੁਣ ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਪੰਜਾਬ ਦੇ ਖਾਸ ਕਰ?
ਦੇਖੋ ਜੀ, ਮੈਸੇਜ ਨੂੰ ਸਦਾ ਹੀ ਸਾਡਾ ਇਹ ਹੈ ਵੀ ਨਸ਼ੇ ਛੱਡੋ ਜੀ ਤੇ ਕੰਮ ਵੱਲ ਧਿਆਨ ਦਿਓ ਜੀ।
ਜੀ ਜੀ
ਤਾਂ ਕੰਮ ਕਰਦਾ ਦੇਖੋ ਜੇ ਬੰਦੇ ਨੂੰ, ਸਰਕਾਰ ਨੂੰ ਬੇਨਤੀ ਹੈ ਵੀ ਹਰ ਬੰਦੇ ਨੂੰ ਕੰਮ ਪ੍ਰੋਵਾਈਡ ਕਰਾਵੇ, ਤੇ ਜੇ ਬੰਦੇ ਨੂੰ ਕੰਮ ਮਿਲਦਾ ਬੰਦਾ ਨਸ਼ਾ ਕਰੇਗਾ ਨਹੀਂ ਜੀ।
ਜੀ ਜੀ
ਜਾਂ ਅਕੈਡਮੀ ਖੋਲ੍ਹੇ, ਜੇ ਬੱਚਾ 8ਵੀਂ ਕਰਕੇ ਹਟਿਆ ਉਹਨੂੰ ਅਕੈਡਮੀ ਪਾ ਦਿਓ, ਸਕੂਲ ਅਕੈਡਮੀ ਹੈ ਕੋਈ, ਪਲੇਅਰ ਅਕੈਡਮੀ ਹੈ ਕੋਈ, ਹੈ ਨਾ, ਕ੍ਰਿਕਟ ਅਕੈਡਮੀ, ਬੱਚੇ ਜਾਣ, ਨਸ਼ੇ ਵੱਲ ਨਹੀਂ ਜਾਣਗੇ।
ਜੀ ਜੀ
ਸਰਕਾਰ ਨੂੰ ਬੇਨਤੀ ਹੈ ਵੀ ਤੁਸੀਂ ਆਪਣੀ ਵੱਧ ਤੋਂ ਵੱਧ ਸਿਸਟਮ ਬਣਾਓ, ਬੱਚਾ ਪੜ੍ਹ ਕੇ ਆਉਂਦਾ ਉਹਨੂੰ ਸਕੂਲ ਪਾਸੇ ਲਾਓ, ਪੜ੍ਹਾਈ ਪਾਸੇ ਲਾਓ ਜੀ, ਗੇਮਾਂ ਪਾਸੇ ਲਾਓ, ਨਸ਼ੇ ਪਾਸੇ ਆਪੇ ਜਾਊਗਾ ਜੀ।
ਜੀ ਜੀ
ਅਸੀਂ ਉਹ ਉਮਰ ਤੋਂ ਲੰਘ ਗਏ, ਸਾਡੇ ਟਾਈਮ ਨਸ਼ੇ ਸੀਗੇ ਨਹੀਂ, ਅਸੀਂ ਇਹੀ ਕੰਮ ਕਰਦੇ, ਪੜ੍ਹੇ ਵੀ ਹਾਂ ਜੀ ਪਲੱਸ 2 ਤੱਕ, ਫਿਰ ਕੰਮ ਵੀ ਕਰ ਰਹੇ ਹਾਂ, ਟੂਰ ਵੀ ਕੱਢੇ ਆ ਜੀ।
ਜੀ। ਜੀ। ਅੱਛਾ, ਯੁੱਧ ਨਸ਼ਿਆਂ ਵਿਰੁੱਧ ਜੋ ਚੱਲਦਾ ਪਿਆ ਉਹਨੂੰ ਕਿਵੇਂ ਦੇਖੋਗੇ? ਡਿਫਾਈਨ ਕਰਿਓ ਛੋਟਾ ਜਿਹਾ ਆਪਣਾ ਵਿਚਾਰ।
ਨਹੀਂ, ਵੈਸੇ ਬਹੁਤ ਵਧੀਆ ਗੱਲ ਹੈ ਜੀ, ਅਸੀਂ ਵੀ ਸਪੋਰਟ ਕਰਦੇ ਹਾਂ। ਸਾਡੇ ਇੱਥੇ ਐਮਐਲਏ ਕੌਂਸਲ ਸਾਹਿਬ ਮੀਟਿੰਗਾਂ ਕਰਦੇ ਰਹਿੰਦੇ ਆ ਤੇ ਅਸੀਂ ਉਹਨੂੰ ਕਹੀਦਾ ਵੀ ਅਸੀਂ ਤੁਹਾਡੇ ਨਾਲ ਹੀ, ਜਿੰਨੀ ਹੈਲਪ ਕਰ ਸਕਦੇ ਹਾਂ। ਡੀਸੀ ਸਾਹਿਬ ਨੂੰ ਵੀ ਬੇਨਤੀ ਕਰੀਦੀ ਹੈ ਵੀ ਸਾਡੇ ਲਈ ਸੇਵਾ ਦੱਸੋ ਜੀ।
ਜੀ, ਕਾਬਿਲੇ ਤਾਰੀਫ ਗੱਲ ਹੈ ਇੱਕ ਕਿ ਜੋ ਕੰਮ ਸਰਕਾਰਾਂ ਅੱਜ ਸ਼ੁਰੂ ਕਰ ਰਹੀਆਂ ਨੇ ਜਾਂ ਕਰਦੀ ਪਈ ਹੈ, ਉਹ 2012 ਤੋਂ ਇਹਨਾਂ ਨੇ ਕੀਤਾ। ਮਿਸ਼ਨ ਇਹਨਾਂ ਵੱਲੋਂ ਜੋ ਦਿੱਤਾ ਗਿਆ ਸੀ ਉਹ ਅੱਜ ਸਾਕਾਰ ਕਰਕੇ ਦਿਖਾ ਰਹੇ ਨੇ। ਤੇ ਯੂਥ ਨੂੰ ਅਸੀਂ ਵੀ ਇਹੀ ਕਹਿਣਾ ਚਾਹਾਂਗੇ ਕਿ ਤੁਸੀਂ ਜੇ ਸ਼ੌਕ ਹੈ ਕੋਈ, ਸ਼ੌਕ ਪੂਰੇ ਕਰੋ। ਨਸ਼ੇ ਦੇ ਵਿੱਚ ਫਸਣ ਦੇ ਦੇਖੋ ਤਿੰਨ ਚਾਰ ਕਾਰਨ ਆਮ ਨੇ। ਜਾਂ ਤਾਂ ਖੁੱਲਾ ਪੈਸਾ ਤੁਸੀਂ ਦੇਖ ਲਿਆ, ਜਾਂ ਸਿਰ ਚੜ੍ਹ ਕੇ ਮਾਪਿਓ ਦੇ ਬੈਠੇ ਹੋ, ਜਾਂ ਤਾਂ ਤੁਹਾਨੂੰ ਜ਼ਿੰਦਗੀ ਨਾਲ ਪਿਆਰ ਨਹੀਂ ਹੈ, ਜਾਂ ਤਾਂ ਫਿਰ ਤੁਸੀਂ ਸੋਚ ਰਹੇ ਹੋ ਕਿ ਨਸ਼ਾ ਹੀ ਜ਼ਿੰਦਗੀ ਹੋ ਚੁੱਕਾ ਹੈ। ਇਹਨਾਂ ਚੀਜ਼ਾਂ ਤੋਂ ਹਟ ਕੇ ਦੇਖੋ, ਦੁਨੀਆ ਦੇ ਵਿੱਚ ਕਈ ਨੌਜਵਾਨ ਇੱਦਾਂ ਹੈ ਜੋ ਬਲੌਗਿੰਗ ਕਰਦੇ ਪਏ ਨੇ, ਬਹੁਤ ਫੇਮਸ ਹੋ ਰਹੇ ਨੇ, ਸੋਸ਼ਲ ਮੀਡੀਆ ਤੋਂ ਪੈਸੇ ਕਮਾ ਰਹੇ ਹੈ। ਤੁਸੀਂ ਵੀ ਘੁੰਮੋ ਫਿਰੋ, ਬਾਈਕ ਐਕਟਿਵਾ, ਨਸ਼ੇ ਦੇ ਵਿੱਚ ਜਿੰਨਾ ਪੈਸਾ ਲਾ ਰਹੇ ਹੋ, ਬਾਈਕ ਐਕਟਿਵਾ ਖਰੀਦੋ ਤੇ ਨਿਕਲ ਜਾਓ ਬਲੌਗਿੰਗ ਕਰਨ। ਤੇ ਵੀਡੀਓ ਬਾਰੇ ਕੀ ਖਿਆਲ ਹੈ ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines24। ਕੈਮਰਾ ਪਰਸਨ ਐਂਜੀ ਦੇ ਨਾਲ ਸ਼ਿਵਾਂਗੀ।